ਚੋਣ ਕਮਿਸ਼ਨ ਵੱਲੋਂ ਦੇਸ਼ ਭਰ 'ਚ ਚੋਣ ਜ਼ਾਬਤਾ ਲਗਾਉਣ ਤੋਂ ਬਾਅਦ ਪੰਜਾਬ ਪੁਲਿਸ ਵੀ ਚੋਣਾਂ ਨੂੰ ਲੈ ਕੇ ਪੰਜਾਬ 'ਚ ਸਖਤ ਦਿਖਾਈ ਦੇ ਰਹੀ ਹੈ, ਜਿਸ ਦੇ ਚੱਲਦੇ ਬਟਾਲਾ ਸ਼ਹਿਰ 'ਚ ਬਟਾਲਾ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਮਹੱਤਵ ਨਾਲ ਐਸਐਚਓ ਖੁਸ਼ਬੀਰ ਕੌਰ ਦੀ ਅਗਵਾਈ ਵਿੱਚ ਬਟਾਲਾ ਰੇਲਵੇ ਸਟੇਸ਼ਨ, ਬਟਾਲਾ ਬੱਸ ਸਟੈਂਡ ਤੇ ਚਲਾਇਆ ਗਿਆ ਸਰਚ ਅਭਿਆਨ। ਇਸ ਮੌਕੇ ਤੇ ਐਸਐਚਓ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਢੰਗ ਦੇ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਹਨ। ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਰਚ ਅਭਿਆਨ ਵੀ ਉਸੇ ਦੀ ਕੜੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਬਟਾਲਾ ਪੁਲਿਸ ਦਾ ਸਾਥ ਦੇਣ।
ਅਭਿਆਨ ਜਿਹੜਾ ਸਟੇਸ਼ਨ ਉੱਤੇ ਚਲਾਇਆ ਜਾ ਰਿਹਾ।
ਜਦੋਂ ਦਾ ਕੋਡ ਆਫ ਕੰਡਕਟ ਲੱਗਾ ਹੈ, ਉਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਲਈ ਡਿਫਰੈਂਟ ਡਿਫਰੈਂਟ ਐਕਸਰਸਾਈਜ਼ਸ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ। ਜਿੱਦਾਂ ਆਪਾਂ CASO operations, cordon and search operations ਕਰ ਰਹੇ ਹਾਂ, ਇੱਦਾਂ ਹੀ ਅੱਜ ਕੋਰਡਨ ਸਰਚ ਆਪਰੇਸ਼ਨਸ ਆਪਾਂ ਜਿਹੜੇ ਹੈ at railway stations, crowded places, markets and bus stands 'ਤੇ ਕਰ ਰਹੇ ਹਾਂ। ਇੱਦਾਂ ਹੀ ਆਪਾਂ ਜਿੱਦਾਂ ਫਲੈਗ ਮਾਰਚਸ ਕੰਡਕਟ ਕਰਦੇ ਹਾਂ ਟੂ ਅਵੇਅਰ ਪੀਪਲ। ਸੋ ਅੱਜ ਜਿਹੜਾ ਹੈਗਾ ਮੇਨ ਕਿ ਕੋਈ ਇੱਦਾਂ ਦਾ ਫਿਊਗੀਟਿਵ, ਕੋਈ ਇੱਦਾਂ ਦੀ ਗੱਲਬਾਤ, ਕੋਈ ਸ਼ਰਾਰਤੀ ਅਨਸਰ, ਹਰ ਪਾਸਿਓਂ ਹਰ ਪੱਖੋਂ ਜਿਹੜਾ ਇਲੈਕਸ਼ਨ ਸਮੂਥ ਨਿਕਲੇ, ਇਸ ਰਿਗਾਰਡਿੰਗ ਜਿਹੜੀ ਹੈ ਆਪਾਂ ਥੋਰਲੀ ਚੈਕਿੰਗਸ ਰੋਜ਼ ਦੇ ਰੋਜ਼ ਜਿਹੜੀ ਹੈ ਇੰਪਲੀਮੈਂਟ ਕਰ ਰਹੇ ਹਾਂ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਪਬਲਿਕ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ, ਇੱਕ ਤੇ ਆਪਣੇ ਆਪ ਨੂੰ ਸੇਫ ਰੱਖਣ, ਇੱਕ ਕੌਨਫੀਡੈਂਸ ਬਿਲਡਿੰਗ ਮੈਯਰ ਵੀ ਇਹ ਹੁੰਦਾ ਕਿ ਵੀ are here, ਆਪਣੇ ਸਾਡੇ ਨਾਲ ਪੈਰਾਮਿਲਟਰੀ ਫੋਰਸਸ ਵੀ ਹੈਗੀ ਹੈ ਤੇ ਇਹ ਬਿਲਕੁਲ ਸਮੂਥ ਇਲੈਕਸ਼ਨਸ ਹੋਣਗੇ, ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਏਗੀ, ਆਪਣੇ ਬੇਫਿਕਰ ਹੋ ਕੇ ਵੋਟਸ ਦੇਣ। ਐਂਡ ਇਨ ਕੇਸ ਜੇ ਇਹਨਾਂ ਨੂੰ ਕੋਈ ਵੀ ਇੱਦਾਂ ਦੀ ਗੱਲਬਾਤ ਇਹਨਾਂ ਦੇ ਸਾਹਮਣੇ ਆਉਂਦੀ ਹੈ ਕਿ ਕੋਈ ਲਿਕਰ ਰਿਲੇਟਡ ਜਾਂ ਕੋਈ ਵੀ ਇੱਦਾਂ ਦੀ ਇਲੀਗਲ ਥਿੰਗ ਚੱਲਦੀ ਪਈ ਹੈ, ਤੇ ਨਾਲ ਦੇ ਨਾਲ ਜਿਹੜਾ ਨੋਟਿਸ 'ਚ ਲਿਆਉਣ ਸਾਡੇ, ਤਾਂ ਕਿ ਆਪਾਂ ਉਸ ਅਕੋਰਡਿੰਗ ਕਾਰਵਾਈ ਅਮਲ ਵਿੱਚ ਲਿਆ ਸਕੀਏ।
Thank you ma'am.
Thank.